ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਧੰਨ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਕਿਰਪਾ ਮੇਰੇ ਵਰਗੇ ਨਿਮਾਣੇ ਨਾਚੀਜ਼ ਇਨਸਾਨ ਤੇ ਜਿੰਨਾ ਸਰਕਾਰ ਮੈਨੂੰ ਦੱਬਦੀ ਸੀ ਨਾ, ਓਨਾ ਮੇਰਾ ਵਾਹਿਗੁਰੂ ਮੇਰੇ ਤੇ ਇਹ ਬਲ ਬਖਸ਼ਦਾ ਸੀ, ਮੇਰੇ ਤੇ ਇਹ ਬਲ ਬਖਸ਼ਦਾ ਸੀ। ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਕਿ ਦਿੱਲੀ ਦੇ ਹੁਕਮਰਾਨਾਂ ਨਾਲ ਇੱਟ ਨਾਲ ਇੱਟ ਖੜਕਾਉਣੀ ਹੈ। ਔਰ ਔਰ ਮੈਨੂੰ ਇਸ ਗੱਲ ਦੀ ਜੇ ਪ੍ਰੇਰਣਾ ਸਭ ਤੋਂ ਵੱਡੀ ਆ ਮਿਲੀ, ਮੈਂ ਕਹਿ ਸਕਦਾ ਕਿਉਂਕਿ ਜਿਨ੍ਹਾਂ ਦਿਨਾਂ 'ਚ ਮੈਂ ਅੰਦਰ ਸੀ, ਜੇਲ੍ਹ 'ਚ ਸਾਂ, ਸ਼ਹੀਦੀ ਦਿਹਾੜੇ ਵੀ ਉਹਨਾਂ ਦਿਨਾਂ 'ਚ ਆਏ ਤੇ ਛੋਟੇ ਸਾਹਿਬਜ਼ਾਦਿਆਂ ਨੇ ਔਰੰਗਜ਼ੇਬ ਦੀ ਮੁਗਲ ਸ਼ਾਸਨ ਦੀ ਦਬਾਅ ਥੱਲੇ ਨਹੀਂ ਆਏ, ਹੱਕ ਸੱਚ ਦੀ ਗੱਲ ਤਗੜੇ ਹੋ ਕੇ ਕੀਤੀ ਤੇ ਸਾਡੇ ਵਰਗੇ ਨਾਚੀਜ਼ ਨੂੰ ਇਹ ਸਿੱਖਿਆ ਦੇ ਗਏ ਕਿ ਭਾਈ ਇਹ ਰਾਹ ਬਹੁਤ ਔਖਾ, ਸਰਕਾਰਾਂ ਦੇ ਉਲਟ ਜੇ ਲੜਾਈ ਲੜਨੀ ਹੋਵੇ, ਧੱਕਾ ਕਰਦੇ ਆ, ਪਰਚੇ ਦਿੰਦੇ ਆ, ਬਹੁਤ ਕੁਝ ਸਹਿਣਾ ਪੈਂਦਾ, ਮਗਰ ਸੱਚ ਦੇ ਰਾਹ ਤੋਂ ਥਿੜਕਿਓ ਨਾ। ਮੈਨੂੰ ਤਸੱਲੀ ਸੀ ਕਿ ਜੇ ਗੁਰੂ ਸਾਹਿਬ ਦੇ ਲਖਤੇ ਜਿਗਰ, ਗੁਰੂ ਸਾਹਿਬ ਦੇ ਸਾਡੇ ਸਤਿਕਾਰਯੋਗ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਜੇ ਇੰਨੀ ਛੋਟੀ ਉਮਰ 'ਚ ਐਡਾ ਵੱਡਾ ਸੁਨੇਹਾ ਦੇ ਗਏ ਤੇ ਦਾਸ ਨੂੰ ਅਸੀਂ ਤਾਂ ਕੁਛ ਵੀ ਨਹੀਂ, ਮਗਰ ਪ੍ਰੇਰਨਾ ਸਰੋਤ ਐਡੀ ਵੱਡੀ ਦੇ ਕੇ ਉਹ ਸ਼ਹੀਦੀ ਦਿਹਾੜਿਆਂ ਨੇ ਵੀ ਮੈਨੂੰ ਐਡਾ ਬਲ ਦਿੱਤਾ ਕਿ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ ਕਿ ਪੰਜਾਬ ਪੁਲਿਸ ਇੱਕ ਨਵਾਂ ਪਰਚਾ ਦੇਣ ਲੱਗੀ ਹੈ ਤੇ ਚਾਅ ਚੜ੍ਹ ਦਿੰਦਾ ਸੀ ਕਿ ਵਾਹ ਬੱਲੇ, ਹੁਣ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਭ ਦਾ, ਆਪਣੀਆਂ ਮਾਵਾਂ ਭੈਣਾਂ ਦਾ, ਬਜ਼ੁਰਗਾਂ ਦਾ, ਭਰਾਵਾਂ ਦਾ, ਮਜੀਠੇ ਹਲਕੇ 'ਚ ਬੈਠੇ ਇੱਕ ਇੱਕ ਮੇਰੀ ਮਾਂ ਦਾ, ਭੈਣ ਦਾ, ਬਜ਼ੁਰਗ ਦਾ, ਭਰਾ ਦਾ, ਜਿਨ੍ਹਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ, ਸਭ ਦੀ ਅਰਦਾਸ ਹੈ ਕਿ ਅੱਜ ਮੈਂ ਬਾਹਰ ਆਇਆ, ਨਹੀਂ ਤਾਂ ਸਰਕਾਰ ਦਾ ਵਸ ਚੱਲਦਾ ਤੇ ਇਹ ਤਾਂ ਚਾਹੁੰਦੇ ਸੀ ਕਿ ਇਹ ਮਰਿਆ ਬਾਹਰ ਆਵੇ, ਜਿਉਂਦਾ ਬਾਹਰ ਨਾ ਆਵੇ।
ਕਿਹੜਾ ਫੜ ਲੂ? ਮਜੀਠੀਆ ਸਾਹਿਬ ਜਿੰਦਾਬਾਦ।
ਇਸ ਲਈ ਇਸ ਲਈ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ, ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ। ਆ ਪੱਤਰ ਕਸਾਂ ਤੇ ਪਰਚੇ ਹੋਏ ਆ ਮਿੰਟੂ ਗੁਰਸਰੀਆ ਸਾਹਿਬ, ਰਤਨ ਤੇ, ਪੰਜਾਬ ਕੇਸਰੀ ਗਰੁੱਪ ਤੇ, ਕੋਈ ਮਾੜਾ ਜਿਹਾ ਜਿਹੜੀ ਸੱਚੀ ਗੱਲ ਕਰਦਾ ਸੀ, ਆ ਮਾਨਕ ਗੋਇਲ ਸਾਹਿਬ ਤੇ ਹੋਰ ਕਿਹੜੇ ਕਿਹੜੇ, ਹਾਂਜੀ, ਆ ਮਨਿੰਦਰ ਤੇ, ਮੈਨੂੰ ਨੋਹ ਗੁੱਸਾ ਨਾ ਕਰ ਦਿਓ, ਨਾ ਤਾਂ ਫੋਨ ਫਾਨ ਸੀ ਨਾ ਕੁਛ ਸੀ, ਇੰਨਾ ਜਿੰਨਾ ਕੁ ਚੇਤੇ ਆਉਂਦਾ। ਸੱਤ ਮਹੀਨੇ ਮੇਰੇ ਨਾਲ ਤਾਂ ਆ ਤੁਹਾਡੇ ਸਾਰਿਆਂ ਦੀ ਦਿੱਤਾ। ਇੱਥੇ ਕਾ ਗਰੀਬ ਜਿਹਾ ਸਾਡਾ ਵਿਚਾਰਾ ਵਰਕਰ ਹੈ ਉਹ ਦਵਿੰਦਰ ਸਿੰਘ, ਉਹ ਮਸਾ ਦਿਹਾੜੀ ਕਰਕੇ ਕੰਮ ਚਲਾਉਂਦਾ, ਕਹਿੰਦੇ ਨੇ ਪੁਲਿਸ ਦੇ ਕੰਮ 'ਚ ਵਿਘਨ ਪਾਇਆ, ਇਹਨੂੰ ਵੀ ਅੰਦਰ ਤੋਰਤਾ। ਇਸ ਲਈ ਇਸ ਲਈ ਇਸ ਲਈ ਮੇਰੇ ਵੀਰੋ, ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ, ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ, ਉਹ ਬਲ ਬਖਸ਼ਣ, ਉਹ ਕਿਰਪਾ ਰੱਖਣ। ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ, ਘਰ 'ਚ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ, ਤੇ ਬਹੁਤ ਬਲ ਬਖਸ਼ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਹੈ। ਇਸ ਲਈ ਮੈਂ ਭਰਾਵਾ ਦਿਲ ਦੀਆਂ ਗਹਿਰਾਈਆਂ 'ਚੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ, ਉੱਥੇ ਮੈਂ ਜੇਲ੍ਹ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ, ਦੇਖੋ ਕੜਕਦੀ ਠੰਡ ਸੀ, ਲੋਕ ਇਸ ਠੰਡ 'ਚ ਬਾਹਰ ਨਹੀਂ ਰਹਿ ਸਕਦੇ ਸੀ, ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ, ਇੰਨੀ ਠੰਡ 'ਚ ਬਾਹਰ ਖਲੋਤੇ ਰਹੇ। ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਜੇ ਜੇਲ੍ਹ 'ਚ ਕਿਸੇ ਦਾ ਵੀ, ਕਿਸੇ ਮੁਲਾਜ਼ਮ ਦਾ, ਕਿਸੇ ਅਫਸਰ ਦਾ, ਕਿਸੇ ਉੱਥੇ ਜਿੰਨੇ ਵੀ ਹਵਾਲਾਤੀਆਂ ਨੇ, ਚਾਹੇ ਕੋਈ ਕੈਦੀ ਹੈ, ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ, ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ।
ਸਰ, ਡੇਰਾ ਬਿਆਸ ਮੁਖੀ ਆਏ ਤੇ ਉੱਥੇ ਵੀ ਕਿੰਤੂ ਪਰੰਤੂ ਕੀਤਾ ਗਿਆ ਪੰਜਾਬ ਸਰਕਾਰ।
ਮੇਰੀ ਬੇਨਤੀ ਸੁਣ ਲਿਓ ਜੀ, ਅਗਲੀ ਗੱਲ ਸੁਣ ਲਿਓ। ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾਂ ਮਹਾਂਪੁਰਸ਼ਾਂ ਦਾ, ਦੇਸ਼ ਦੁਨੀਆ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ, ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸੁਨੇਹਾ ਘੱਲਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ, ਗਨੀਵ ਕੌਰ ਨੂੰ, ਕਿ ਘਬਰਾਈ ਨਾ, ਤਗੜਾ ਹੋ ਕੇ ਨਿਕਲੂਗਾ। ਔਰ ਉਹ ਬਲ ਜੋ ਮਿਲਿਆ ਨਾ ਜੀ, ਉਹ ਸ਼ਬਦਾਂ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਦਿਲ ਦੀਆਂ ਗਹਿਰਾਈਆਂ 'ਚੋਂ ਨਾ ਮੇਰੀ ਭਰਾਵੋ ਇਹ ਔਕਾਤ ਹੈ, ਨਾ ਮੇਰੀ ਇਹ ਹੈਸੀਅਤ ਹੈ, ਨਾ ਮੈਂ ਕੋਈ ਐਡਾ ਵੱਡਾ ਕੋਈ ਆਪਦੇ ਆਪ ਨੂੰ ਲੀਡਰ ਸਮਝਦਾ। ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਗੁਰ ਸੰਗ ਕੀਰੇ ਹਮ ਥਾਪੇ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼। ਬਾਬਾ ਜੀ ਬਿਆਸ ਵਾਲੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ, ਮੇਰੀ ਤਾਂ ਔਕਾਤ ਹੀ ਕੋਈ ਨਹੀਂ ਯਾਰ, ਮੈਂ ਤਾਂ ਮਾੜਿਆਂ ਤੋਂ ਮਾੜਾ, ਨਿਮਾਣੇ ਨਾ ਚੀਜ਼ ਇਨਸਾਨ ਆ, ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਓ ਨਾ ਮਾੜਾ, ਉਹਨਾਂ ਤੋਂ ਵੀ ਮਾੜਾ ਮੈਂ। ਮਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ, ਇੰਨਾ ਪਿਆਰ ਦਿੱਤਾ, ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ, ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ। ਔਰ ਮੈਨੂੰ ਸਮੁੱਚੇ ਸੰਤਾਂ ਮਹਾਂਪੁਰਸ਼ਾਂ ਦਾ, ਸੰਤ ਜੀ ਮਹਾਰਾਜ ਦਾ, ਗੁਰਵਾਲੀ ਵਾਲਿਆਂ ਦਾ, ਭਗਤ ਜੀ ਮਹਾਰਾਜ ਦਾ, ਗੁਰਵਾਲੀ ਵਾਲਿਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ, ਮੈਂ ਸਭ ਦਾ ਧੰਨਵਾਦ ਕਰਦਾ। ਔਰ ਮੈਂ ਫੇਰ ਸਮੁੱਚੀ ਸੰਗਤ ਦਾ, ਤੁਸੀਂ ਕੱਲ ਵੀ ਆਏ, ਤੁਸੀਂ ਅੱਜ ਵੀ ਆਏ, ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ, ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਹੁਣ ਅਗਲਾ ਪਰਚਾ ਕਿਹੜਾ ਦੇਣਾ ਨਹੀਂ ਦੇਣਾ, ਜਿਹੜਾ ਦੇਣਾ ਦੇ ਦਿਓ, ਫੇਰ ਦਸ ਦਿਨ ਸਹੀ। ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ ਭਗਵੰਤ ਮਾਨ ਨੂੰ, ਮਿੱਤਰਾ, ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ?
ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ ਹਰਪਾਲ ਚੀਮੇ ਨੂੰ ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ।